ਇਹ ਮਾਮਲਾ ਇਹ ਹੈ। ਹਾਂ ਨਾਮ ਮੇਰਾ ਸ਼ਮਸ਼ੇ ਸਿੰਘ ਹੈ ਜੀ ਮਾਮਲਾ ਇਹ ਹੈ ਜੀ ਕੱਲ ਜਿਹੜਾ ਕਰਮਜੀਤ ਸਿੰਘ ਹੈ ਇਹ ਇੱਕ ਦੇ ਸਰਕਾਰੀ ਮੁਲਾਜ਼ਮ ਹੈ ਤੇ ਪੋਲਿਟਿਸ਼ੀਅਨ ਮਾਮਲੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰਦਾ ਵਾ ਜਿਸ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਕੋਈ ਵੀ ਪਿੰਡ ਦਾ ਲੜਾਈ ਝਗੜਾ ਹੁੰਦਾ ਵਾ ਇਹਨੇ ਵਿੱਚ ਦਖਲਅੰਦਾਜ਼ੀ ਦੇਣੀ ਹੁੰਦੀ ਹੈ। ਇਹ ਲਾਲੋ ਕੀ ਸਰਕਾਰੀ ਮੁਲਾਜ਼ਮ ਇਹਦਾ ਤੇ ਬੰਦਾ ਨਹੀਂ ਆ ਪੋਲਿਟਿਸ਼ੀਅਨ ਮਸਲਿਆਂ ਦੇ ਵਿੱਚ ਆਉਣਾ ਤੇ ਸਵੇਰੇ ਕੋਈ ਮਾਮੂਲੀ ਟਕਰਾਅ ਹੋਈ ਹੈ ਸਾਡੀ ਤੇ ਜਿਹਦੇ ਕਾਰਨ ਇਹਨਾਂ ਮਤਲਬ ਹਥਿਆਰ ਲੈ ਲੈਂਦੇ ਨਾ ਬਬੀ ਸਰਪੰਚ ਆ ਤੇ ਬਬੀ ਸਰਪੰਚ ਦਾ ਮੁੰਡਾ ਵਾ ਇਹ ਤਿੰਨ ਚਾਰ ਹਥਿਆਰ ਲੈ ਕੇ ਆ ਉਹ ਡੈੜੀ ਤੇ ਜਾ ਕੇ ਪੱਟ ਤੇ ਲੱਗੀ ਐ ਤੇ ਦੂਜੀ ਫਾਇਰਿੰਗ ਜਿਹੜੀ ਆ ਉਹ ਬੱਬੀ ਸਰਪੰਚ ਦੇ ਮੁੰਡੇ ਨੇ ਕੀਤੀ ਆ ਉਹ ਚਾਚਾ ਜੀ ਦੇ ਲੱਗੀ ਪੇਟ ਤੇ ਗੋਲੀ ਲੱਗੀ ਐ ਉਹਨਾਂ ਦੀ ਕੰਡੀਸ਼ਨ ਜਿਹੜੀ ਸੀਰੀਅਸ ਆ ਕਾਫੀ ਤੇ ਨਾਪਰੀ ਤੇ ਹੈਡ ਮਟਿਆ ਹੋਣ ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ ਮੰਗੇ ਜੀ ਇਹ ਮਤਲਬ ਕੀ ਬਹੁਤ ਜ਼ਿਆਦਾ ਇਹਨਾਂ ਦਾ ਕਾਲਾ ਕਾਰੋਬਾਰ ਹੈ ਚਿੱਟੇ ਦਾ ਕੰਮ ਇਹਨਾਂ ਦਾ ਬਹੁਤ ਜ਼ਿਆਦਾ ਤੇ ਸਾਰਾ ਪਿੰਡ ਨੂੰ ਪਤਾ ਵਾ ਸਾਰੇ ਇਲਾਕੇ ਨੂੰ ਪਤਾ ਕਿ ਰਣਗੜ ਕਿੰਨਾ ਬਦਨਾਮ ਹੈ ਨਸ਼ੇ ਦੇ ਵਿੱਚ ਤੇ ਸਾਰਾ ਕੰਮ ਇਹ ਸਰਪੰਚ ਕਰਵਾਉਂਦਾ ਜੀ ਸਰਪੰਚ ਦੇ ਮੁੰਡੇ ਚਰਿਆਮ ਪਹਿਲਾਂ ਵੀ ਗੋਲੀਆਂ ਚਲਾ ਚੁੱਕੇ ਆ ਆ 2 ਮਹੀਨੇ ਪਹਿਲਾਂ ਰਣੀ ਕਹਦੇ ਬੰਦੇ ਨੇ ਜਿਨ੍ਹਾਂ ਤੇ ਗੋਲੀ ਚਲਾਈ ਹੈ ਤੇ ਉਦੋਂ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਆ ਹੁਣ ਫੇਰ ਇਹਨਾਂ ਮਤਲਬ ਕਿਦੋਂ ਪਹਿਲਾਂ ਜੇ ਕਾਰਵਾਈ ਹੁੰਦੀ ਤੇ ਆਹ ਕੰਮ ਨਾ ਪੈਂਦਾ ਹੁਣ ਫੇਰ ਦੋ ਬੰਦੇ ਸਾਡੇ ਤੇ ਗੋਲੀ ਚੱਲੀ ਹੈ ਤੇ ਕੋਸ਼ ਜਿਹੜੇ ਮਤਲਬ ਗੋਲੀਆਂ ਲੱਗਣ ਤੋਂ ਮਾਂ ਹੀ ਬਚਾ ਹੋਇਆ ਨੇ ਇਹ ਜਿਹੜੇ ਹਥਿਆਰ ਹੈ ਲਾਇਸੈਂਸ ਹੈ ਕਿ ਉਸ ਦਾ ਨਹੀਂ ਨਹੀਂ ਨਜਾਇਜ਼ ਹਥਿਆਰ ਹੈ ਜੀ ਪਹਿਲਾਂ ਵੀ ਇਹਨਾਂ ਕੋਲ ਨਜਾਇਜ਼ ਹਥਿਆਰ ਹੈ ਤਿੰਨ ਚਾਰ ਪਹਿਲਾਂ ਵੀ ਹੈਗੇ ਤਿੰਨ ਚਾਰ ਅੱਜ ਲੈ ਗਏ ਘਰ ਵੀ ਗਏ ਗੱਡੀ ਵੀ ਭੰਨੀ ਹੈ ਸਾਡੀ ਦੋ ਗੱਡੀਆਂ ਭੰਨੀਆਂ ਵਾਂ ਤੇ ਘਰ ਆ ਕੇ ਪਏ ਆ ਹਮਲਾ ਕਿਸ ਕਰਨ ਕੀਤਾ ਕੀ ਤੁਹਾਨੂੰ ਕੀ ਪੁਰਾਣੇ ਰੰਜਿਸ਼ ਹੈ ਜਾਂ ਦੇ ਨਾਲ ਸਾਡੇ ਚਾਚਾ ਜੀ ਉਹਨਾਂ ਦੇ ਘਰ ਮਤਲਬ ਗਾਲਾ ਗੁਲਾ ਕੱਢ ਕੇ ਗਏ ਨਾਲ ਸਾਨੂੰ ਕਿੰਨੀ ਤਰੀਕ ਦਾ ਵਾਕਿਆ ਜੀ ਇਹ ਕੱਲ ਦੀ ਗੱਲ ਹੈ ਜੀ ਕੱਲ ਰਾਤ ਦੀ ਬੀਤੀ ਰਾਤ ਦੀ ਗੱਲ ਹੈ ਜੀ ਇਹ ਪਹਿਲਾਂ ਘਰ ਗਾਲਾ ਗੁਲਾ ਕੱਢ ਕੇ ਗਏ ਸਾਡੇ ਵੀ ਕਿ ਸਵੇਰੇ ਜਦੋਂ ਅਸੀਂ ਉਸਨ ਗੱਲਬਾਤ ਕਰਨ ਗਏ ਆ ਉਦੋਂ ਇਹਨਾਂ ਬੰਦੇ ਬੁਲਾ ਲਿਆ ਜੀ ਹਿਾਰਾ ਦੇ ਨਾਲ ਤੇ ਇਹਨਾਂ ਨੇ ਵਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਉਹ ਬੰਦੇ ਦੀ ਪਛਾਣ ਕੀ ਕਿਹੜੇ ਕਿਹੜੇ ਬੰਦੇ ਸੀ ਕਿੰਨੇ ਬੰਦੇ ਸੀ ਹਾਂ ਜੀ ਬੰਦੇ ਹੈਗੇ ਜੀ ਕਿਹੜਾ ਜਿੰਨਾ ਤੋਂ ਲੜਾਈ ਸਟਾਰਟ ਹੋਈ ਉਸਤਨਾਮ ਸਿੰਘ ਹੈ ਜੀ ਅੱਛਾ ਜੀ ਤੇ ਕਰਮਜੀਤ ਜਿਹੜਾ ਸਰਕਾਰੀ ਮੁਲਾਜ਼ਮ ਹੈ ਜਿਹੜੇ ਮੇਨ ਮੁਜ਼ ਤੇ ਇੱਕ ਬੱਬੀ ਦਾ ਮੁੰਡਾ ਸਰਪੰਚ ਦਾ ਬੱਬੀ ਸਰਪੰਚ ਵੀ ਹੈ ਜੀ ਤੇ ਜਿਹੜਾ ਇਹਨਾਂ ਦਾ ਮਤਲਬ ਜਿਹੜਾ ਸਾਰਾ ਮੋਢੀ ਹੈ ਉਹ ਹੈਗਾ ਜੀ ਅਮਨ ਸਰਪੰਚ ਆ ਮੌਕੇ ਤੇ ਕੋਈ ਜੀ ਮੌਕੇ ਤੇ ਕੋਈ ਪੁਲਿਸ ਅਫਸਰ ਆਇਆ ਕੋਈ ਹਾਂਜੀ ਮੌਕੇ ਤੇ ਨਹੀਂ ਆਉਣਾ ਕੋਈ ਹੁਣੇ ਖਬਰ ਮਿਲੀ ਆ ਜੀ ਸਾਡੇ ਚਾਚਾ ਦੀ ਡੈਥ ਹੋ ਗਈ ਹੈ ਜਿਹਨਾਂ ਦੇ ਗੋਲੀ ਵਜੋਂ ਜਿਹਨਾਂ ਦੇ ਗੋਲੀ ਵਜੋਂ ਡੈਥ ਹੋ ਗਈ ਹੈ ਇਹਨਾਂ ਦੀ ਚਾਚਾ ਹਾਂਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚਲੋ ਠੀਕ ਹੈ ਸਰ ਮੇਰਾ ਨਾ ਵਿਕਰਮ ਸਿੰਘ ਹੈ ਜੀ ਕੀ ਗੱਲ ਹੋਈ ਹੈ ਮੇਰਾ ਨਾ ਵਿਕਰਮ ਸਿੰਘ ਪਿੰਡ ਰਣਗੜ੍ਹ ਹਾਂਜੀ ਹਾਂਜੀ ਇਹ ਕਰਮਜੀਤ ਆ ਜੀ ਬਿਜਲੀ ਵਿਭਾਗ ਦੇ ਵਿੱਚ ਹਾਂਜੀ ਉਹਨੇ ਇੱਕ ਸਰਪੰਚ ਦਾ ਮੁੰਡਾ ਉਹਨੇ ਦੋਵਾਂ ਨੇ ਗੋਲੀ ਮਾਰੀ ਆ ਤੇ ਸ਼ਹਿ ਜਿਹੜੀ ਆ ਅਮਰ ਸਰਪੰਚ ਦੇੰਦਾ ਕਾਂਗਰਸੀ ਛਿੱਟਾ ਵੇਚਦੇ ਆ ਹਥਿਆਰ ਇਹਨਾਂ ਕੋ ਨਜਾਇਜ਼ ਆ ਤੇ ਹੁਣ ਇਹਨਾਂ ਦਾ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਸਰਕਾਰ ਜਿਹੜੀ ਹੁਣ ਝਾੜੂ ਵਾਲੀ ਆ ਸਾਡੇ ਬੱਚੇ ਜਿਹੜੇ ਨੇ ਉਹ ਝੰਡੇ ਚੁੱਕ ਕੇ ਲੱਗੇ ਨੇ ਤੇ ਅੱਜ ਇਹਨਾਂ ਨੇ ਗੋਲੀ ਮਾਰਤੀ ਆ ਕੋਈ ਪੁਰਾਣੀ ਰੰਜਿਸ਼ ਹੈ ਕਿਸ ਕਾਰਨ ਗੋਲੀ ਮਾਰੀ ਹੈ ਜੀ ਇੱਕ ਨਾਲ ਹੋਦੇ ਵਜਿੱਦ ਭਰਾ ਦੇ ਮੇਰੇ ਇੱਕ ਮੇਰੇ ਛੋਟੇ ਬ੍ਰਦਰ ਦੇ ਆ ਜੀ ਉਹ ਅਸੀਂ ਰਸਤੇ 'ਤੇ ਆ ਰਹੇ ਹਾਂ ਤੇ ਉਹਦੇ ਵੀ ਪਿਛੋਂ ਉਹਨੇ ਮਾਰ ਦਿੱਤੀ ਹੈ ਇੱਕ ਕਦੋਂ ਦਾ ਵਾਕਿਆ ਕਿ ਕਿੰਨੇ ਵਜੇ ਦਾ ਵਾਕਿਆ ਜਦੋਂ ਗੋਲੀ ਮਾਰ ਸਾਢੇ ਕਿੰਨਾ ਟਾਈਮ ਹੋ ਮਤਲਬ 9 ਵਜੇ ਦਾ ਜੀ ਤੋਂ ਮੌਕੇ ਤੇ ਪੁਲਿਸ ਨੂੰ ਜਾਂਚ ਦੇ ਦਿੱਤੀ ਕਿ ਦਿੱਤੀ ਆ ਜੀ ਘੰਟੇ ਮੁਰਕੇ ਗਏ ਆ ਕਿਤੇ ਸਾਡੇ ਹੋਂ ਤੋਂ ਬਾਅਦ ਪੁਲਿਸ ਗਈ ਆ ਪਤਾ ਨਹੀਂ ਹੁਣ ਸਾਨੂੰ ਤੇ ਅਸੀਂ ਇੱਥੇ ਹੁਣ ਕੀ ਮਾਂ ਕੀ ਕਰਦੇ ਭਾਜੀ ਤੁਸੀਂ ਪਰਚਾ ਹੋਣਾ ਚਾਹੀਦਾ ਜੀ ਇਹਨਾਂ ਨੂੰ ਕਿੱਲੇ ਬੰਦੇ ਸੀ ਜਿਨ੍ਹਾਂ ਦੇ ਤਾਰੇ ਦੇ ਬੰਦੇ ਇੰਨੇ ਵਾਹ ਆਏ ਆ ਜੀ ਗੋਲੀਆਂ ਫਾਇਰਿੰਗ ਜਿਹੜੀ ਆ ਕੋਈ ਸਾਹਮਣੇ ਸੀਸੀਟੀਵੀ ਵਗੈਰਾ ਸਾਹਮਣੇ ਹੈਈ ਕੋਈ ਸੀਸੀਟੀਵੀ ਨਹੀਂ ਸੀਸੀਟੀਵੀ ਨਹੀਂ ਕੈਮਰਾ ਨਹੀਂ